Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਤੇ ਆਪਣੇ ਪੁਰਖਿਆਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਵਿਸਾਰ ਦਿੰਦੀਆਂ ਨਾ, ਉਹ ਕੌਮਾਂ ਹਮੇਸ਼ਾ ਲਈ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਜਾਂਦੀਆਂ ਨੇ, ਮਰ ਮਿਟ ਜਾਂਦੀਆਂ ਨੇ। ਮੈਂ ਕਈ ਵਾਰੀ ਜਦੋਂ ਕਿਤਾਬਾਂ ਪੜ੍ਹਦਾ, ਕਿਤਾਬਾਂ ਦੇ ਵਿੱਚੋਂ ਬੜਾ ਕੁਝ ਦੇਖਣ ਨੂੰ ਮਿਲਦਾ ਹੈ। ਸਾਡਾ ਸਿੱਖ ਇਤਿਹਾਸ ਸਾਡਿਆਂ ਨੇ ਲਿਖਿਆ ਜਾਂ ਗੋਰਿਆਂ ਨੇ ਲਿਖਿਆ ਜਾਂ ਉਸ ਵੇਲੇ ਦੇ ਮੁਗਲਾਂ ਨੇ ਲਿਖਿਆ ਜਾਂ ਹੋਰਾਂ ਨੇ ਲਿਖਿਆ। ਉਹਨਾਂ ਨੇ ਜਿਵੇਂ ਮਰਜ਼ੀ ਤਰੋੜ ਮਰੋੜ ਕੇ ਆਪਣੇ ਤਰੀਕੇ ਨਾਲ ਜਿਹੜੀ ਲਿਖਾਰੀ ਦੀ ਸੋਚ ਹੈ ਉਹਨੂੰ ਵਿੱਚ ਪਾਇਆ ਹੁੰਦਾ। ਕਵੀ ਹੈ ਜਿਹੜਾ, ਕਵੀ ਆਪਣੀ ਸੋਚ ਨੂੰ ਆਪਣੀ ਕਵਿਤਾ ਦੇ ਵਿੱਚ ਪਾਉਂਦਾ ਹੈ, ਮੇਰੇ ਅੰਦਰ ਕੀ ਹੈ। ਇਸੇ ਤਰ੍ਹਾਂ ਸਾਡਾ ਕੈਨੇਡੀਅਨ ਇਤਿਹਾਸ ਹੈ ਜਿਹੜਾ, canada ਦੇ ਵਿੱਚ ਸਾਡੀ ਸਿੱਖਾਂ ਦੀ ਸ਼ਮੂਲਗੀ ਸ਼ਮੂਲੀਅਤ, canada ਦੇ ਵਿੱਚ ਸਾਡੇ ਸਿੱਖਾਂ ਦਾ ਆਪਣਾ ਇਤਿਹਾਸ ਉਹਨਾਂ ਦੇ ਜ਼ਬਾਨੀ ਬੋਲਿਆ ਜਾਵੇ ਜਾਂ ਲਿਖਿਆ ਜਾਵੇ, ਜਿਹੜੇ ਮੌਜੂਦਾ ਉਸ ਵੇਲੇ ਦੇ ਵਿਟਨੈਸ ਰਹੇ ਨੇ, ਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲਬਾਤ ਹੁੰਦੀ ਹੈ। ਮੈਂ ਪਹਿਲਾਂ ਵੀ ਦੋ ਪ੍ਰੋਗਰਾਮ ਤੁਹਾਡੇ ਨਾਲ ਕੀਤੇ ਨੇ ਕਿ ਸਾਡੀ ਕਮਿਊਨਿਟੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਕੇਨੀਆ ਦੇ ਵਿੱਚ ਜੰਮਪਲ ਇੱਕ ਨੌਜਵਾਨ, ਉੱਚ ਵਿੱਦਿਆ ਪ੍ਰਾਪਤ ਕੀਤੀ, ਇਸ ਮੁਲਕ ਦੇ ਵਿੱਚ ਆਏ। ਆਉਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਵੜਨ ਵਾਲੇ ਪਹਿਲੇ ਪੰਜਾਬੀ ਸਿੱਖ ਸਨ ਔਰ ਜਿਨ੍ਹਾਂ ਨੇ ਬਾਕੀ ਰਾਜਨੀਤਿਕਾਂ ਦੇ ਲਈ ਰਸਤਾ ਖੋਲ੍ਹਿਆ। ਸਾਡੇ ਅੱਜ ਕੱਲ੍ਹ ਸਪੀਕਰ ਨੇ ਰਾਜ ਚੌਹਾਨ। ਜਦੋਂ ਮੈਂ ਉਹਨਾਂ ਦਫ਼ਤਰ ਕਈ ਵਾਰੀ ਜਾਂਦਾ, ਕੋਈ ਮਹਿਮਾਨ ਆਉਂਦਾ ਹੈ, ਉਹ ਜ਼ਿਕਰ ਕਰਦੇ ਆ ਕਿ ਇੱਥੇ ਸਾਡੇ ਭੂਰੇ ਰੰਗ ਦੇ ਲੋਕਾਂ ਨੂੰ ਤੁਰਨ ਦੀ ਇਜਾਜ਼ਤ ਵੀ ਨਹੀਂ ਸੀ, ਅੰਦਰ ਵੜਨਾ ਤਾਂ ਬਹੁਤ ਦੇਰ ਦੂਰ ਦੀ ਗੱਲ ਹੈ। ਸਾਡੇ ਨਾਲ ਬੜੇ ਵਿਤਕਰੇ ਹੁੰਦੇ ਸਨ।
ਔਰ ਅੱਜ ਪਾਰਲੀਮੈਂਟ ਦੇ ਵਿੱਚ ਔਰ ਸਾਡੀਆਂ ਵਿਧਾਨ ਸਭਾਵਾਂ ਦੇ ਵਿੱਚ ਸਾਡੇ ਉੱਚ ਅਹੁਦਿਆਂ ਦੇ ਮੁੱਖ ਮੰਤਰੀ, attorney general, solicitor general, defence minister, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਨੇ ਸਾਡੇ ਅੱਜ ਪੰਜਾਬੀ ਸਿੱਖ ਨੌਜਵਾਨ। ਉਹਦੇ ਪਿੱਛੇ ਕਾਰਨ ਕੀ ਹੈ ਕਿ ਸਾਡੇ ਪੁਰਖਿਆਂ ਦੀਆਂ ਕੀਤੀਆਂ ਮਿਹਨਤਾਂ ਨੇ। ਉਹਨਾਂ ਦੇ ਵਿੱਚੋਂ ਸਰਦਾਰ ਭੁਪਿੰਦਰ ਸਿੰਘ ਲਿੱਦੜ, ਜਿਨ੍ਹਾਂ ਦਾ ਨਾਮ ਕੈਨੇਡੀਅਨ ਇਤਿਹਾਸ ਦੇ ਵਿੱਚ ਪਹਿਲੇ ਬਿਊਰੋਕਰੇਟ ਸਿੱਖ ਦੇ ਤੌਰ ਤੇ ਆਉਂਦਾ ਹੈ, ਪੰਜਾਬੀ ਦੇ ਤੌਰ ਤੇ ਆਉਂਦਾ ਹੈ। ਅੱਜ ਮੈਂ ਉਹਨਾਂ ਨੂੰ ਉਚੇਚੇ ਤੌਰ ਤੇ ਸਟੂਡੀਓ 'ਚ ਬੁਲਾਇਆ। ਆਓ ਜਾਣੀਏ ਕਿਵੇਂ ਦਾਖਲ ਹੋਈ ਦਸਤਾਰ ਪਾਰਲੀਮੈਂਟ ਦੇ ਵਿੱਚ। ਸਰਦਾਰ ਭੁਪਿੰਦਰ ਸਿੰਘ ਲਿੱਦੜ। ਲਿੱਦੜ ਸਾਹਿਬ, ਸਭ ਤੋਂ ਪਹਿਲਾਂ Sanjha Tv ਤੇ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਜਦੋਂ ਨਾਮ ਲਈਦਾ ਨਾ, ਇਤਿਹਾਸ ਦਾ ਪੰਨਾ ਆਪਣੇ ਆਪ ਵਰਕੇ ਖੁੱਲ੍ਹਣ ਲੱਗ ਪੈਂਦੇ ਨੇ ਕਿ ਸਾਡੇ ਇਤਿਹਾਸ ਨੂੰ ਅੱਗੇ ਤੋਰਨ ਦੇ ਲਈ ਤੁਹਾਡਾ ਬੜਾ ਵੱਡਾ ਯੋਗਦਾਨ ਹੈ। ਥੋੜ੍ਹਾ ਜਿਹਾ ਦੱਸਿਓ ਕਿ ਜਦੋਂ ਤੁਸੀਂ ਗਏ ਹੋ, ਤੁਹਾਡੇ ਤੋਂ ਬਾਅਦ ਕਿਹੜੇ ਸੰਨ ਦੀ ਗੱਲ ਹੈ, ਕਿਉਂਕਿ ਸਾਨੂੰ ਇੱਥੇ ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਹੂੰ ਹੂੰ
ਸਰਦਾਰ ਹਰਚੰਦ ਸਿੰਘ ਧਾਲੀਵਾਲ, ਹਰਬ ਧਾਲੀਵਾਲ ਦੇ ਪਿਤਾ ਜੀ ਮੇਰੇ ਰੇਡੀਓ ਪ੍ਰੋਗਰਾਮਾਂ ਦੇ ਵਿੱਚ ਬਹੁਤ ਫੋਨ ਕਰਿਆ ਕਰਦੇ ਸੀ।
ਹੂੰ
ਮੇਰੇ ਨਾਲ ਖੁੱਲ੍ਹੀਆਂ ਗੱਲਾਂ ਉਹਨਾਂ ਦੀਆਂ ਹੁੰਦੀਆਂ ਸਨ।
Yeah.
ਕਈ ਵਾਰੀ ਕੁਦਰਤੀ ਸਬੱਬ ਵੀ ਬਣਿਆ ਕਿ ਤੁਹਾਡੀ ਸ਼ਾਦੀ ਦੇ ਉੱਤੇ ਮੈਂ ਉਹਨਾਂ ਦੇ ਦਰਸ਼ਨ ਵੀ ਕਰ ਸਕਿਆ।
ਹੂੰ ਹੂੰ
ਉਹ ਬਹੁਤ ਵਧੀਆ ਰੂਹ ਸੀ।
ਯੈਸ.
ਉਹਨਾਂ ਕੋਲ ਇੱਕ ਇਤਿਹਾਸ ਸੰਭਾਲਿਆ ਪਿਆ ਸੀ ਕਿ ਸਾਡੇ ਲੋਕਾਂ ਨੇ, ਕਿਉਂਕਿ ਮੈਂ ਕਿਹਾ ਨੱਬੇ ਬਾਨਵੇਂ ਵਰ੍ਹਿਆਂ ਦੀ ਉਮਰ 'ਚ ਗਏ ਨੇ ਉਹ, ਕਿ ਸਾਡੇ ਲੋਕ ਜਦੋਂ ਨਵੇਂ ਨਵੇਂ ਆਏ ਨੇ, ਬਹੁਤ ਪੁਰਾਣੇ ਆਏ ਨੇ ਉਹ ਵੀ, ਕਿ ਕਿੰਨੀ ਮੁਸ਼ਕਲ ਹੁੰਦੀ ਸੀ ਸਾਨੂੰ ਜੌਬ ਲੱਭਣ ਲਈ, ਪੱਗ ਬੰਨ੍ਹਣ ਲਈ, ਇੱਥੋਂ ਤੱਕ ਕਿ ਸਾਨੂੰ ਜਦੋਂ ਘਰ ਵੀ ਲੈਣੇ ਪੈਂਦੇ ਸੀ ਬੜੀ ਵੱਡੀ ਮੁਸ਼ਕਲ ਹੁੰਦੀ ਸੀ।
ਹੂੰ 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 Yeah. ਹੂੰ ਹੂੰ
ਉਹਨਾਂ ਦਾ ਉਹ ਇੱਕ ਇਤਿਹਾਸ ਦਾ ਪੰਨਾ ਸੀ ਜਿਨ੍ਹਾਂ ਨੂੰ ਆਪਣੀ ਅੱਖੀਂ ਅਸੀਂ ਦੇਖਿਆ, ਤੁਸੀਂ ਦੇਖਿਆ, ਤੁਸੀਂ ਉਹਨਾਂ ਦੀ ਸੰਗਤ ਕੀਤੀ।
ਹੂੰ ਹੂੰ ਹੂੰ
ਉਹ ਇਤਿਹਾਸ ਜਦੋਂ ਖਤਮ ਹੋ ਜਾਂਦਾ ਨਾ, ਫਿਰ ਬਾਅਦ ਦੇ ਵਿੱਚ ਨਵੀਂ ਪੀੜ੍ਹੀ ਹੈ, ਉਹ ਆਪਣੀ ਮਰਜ਼ੀ ਦੇ ਨਾਲ ਇਤਿਹਾਸ ਲਿਖਦੀ ਹੈ, ਉਹ ਗੱਲ ਹੋਰ ਹੈ।
ਹੂੰ
ਪਰ ਤੁਹਾਡੇ ਵਰਗਿਆਂ ਨੇ ਤਾਂ ਦਸਤਾਰ ਪਹਿਲੀ ਵਾਰੀ ਪਾਰਲੀਮੈਂਟ 'ਚ ਆਉਂਦੀ, ਪਹਿਲੀ ਵਾਰੀ ਆਰ ਸੀ ਐਮ ਪੀ ਦੀ ਵਿੱਚ ਮਨਜ਼ੂਰੀ ਲੈ ਕੇ ਇੱਕ ਆਰ ਸੀ ਐਮ ਪੀ ਦੇ ਵਿੱਚ ਦਸਤਾਰਧਾਰੀ ਸਿੱਖ ਦਾ ਹੋਣਾ ਬੜੀ ਵੱਡੀ ਪ੍ਰਾਪਤੀ ਹੈ। ਇਹ ਸਾਰੇ ਐਪੀਸੋਡ ਨੂੰ ਕਿਵੇਂ ਲੈਂਦੇ ਹੋ, ਕਦੋਂ ਕਦੋਂ ਇਹ ਇਹ ਵਾਪਰਿਆ ਜੀ?
ਸਾਰਿਆਂ ਨਾਲੋਂ ਵੱਡੀ ਗੱਲ ਸੀ ਕਿ ਆਪਣੇ ਲੋਕਾਂ ਨੂੰ ਵੋਟ ਦੇਣ ਦਾ ਹੱਕ ਨਹੀਂ ਸੀਗਾ ਟਿਲ ਉੱਨੀ ਸੌ ਸੰਤਾਲੀ।
ਬਿਲਕੁਲ ਸੰਤਾਲੀ,
ਆਪਣੇ ਲੋਕ ਆਏ ਉੱਨੀ ਸੌ ਤੋਂ ਇੱਥੇ ਇਹ ਕੰਟਰੀ 'ਚ ਕੰਮ ਕੀਤਾ, ਸਭ ਕੁਝ ਕੀਤਾ, ਪਰ ਵੋਟ ਨਹੀਂ ਸੀ ਪਾ ਸਕਦੇ। ਜਿੰਨੀ ਦੇਰ ਵੋਟ ਨਹੀਂ ਪਾ ਸਕਦੇ, ਪਾਰਲੀਮੈਂਟ 'ਚ ਨਹੀਂ ਜਾ ਸਕਦੇ ਜਾਂ ਪ੍ਰੋਵਿੰਸ਼ੀਅਲ ਪਾਰਲੀਮੈਂਟ 'ਚ ਵੀ, ਉਸ ਟਾਈਮ ਤੱਕ ਪਾਲਿਸੀਜ਼ ਹੈ ਜਿਹੜੀਆਂ ਉਹਨਾਂ ਨੂੰ ਸੁਧਾਰ ਨਹੀਂ ਸੀ ਸਕਦੇ।
ਬਿਲਕੁਲ
ਡਿਸਕ੍ਰਿਮੀਨੇਸ਼ਨ ਬਹੁਤ ਸੀਗੀ। But the best thing is ਕਿ ਸੰਤਾਲੀ ਤੋਂ ਬਾਅਦ ਆਪਣੇ ਲੋਕੀ ਵੋਟ ਕਰਨ ਲੱਗ ਗਏ, ਵੋਟ ਖੁੱਲ੍ਹ ਗਈ। ਪਹਿਲਾਂ ਤਾਂ ਸਿਰਫ ਬ੍ਰਿਟਿਸ਼ ਉਹਨਾਂ ਲਈ ਸੀਗੀ, ਫ੍ਰੈਂਚ ਐਂਡ ਬ੍ਰਿਟਿਸ਼।
ਉਹ ਤੋਂ ਬਾਅਦ ਫਿਰ ਟਾਈਮ ਬਹੁਤ ਜਲਦੀ ਤਰੱਕੀ ਹੋਈ। ਹੁਣ ਜੈਸਾ ਮੈਂ ਦੱਸ ਰਿਹਾ, ਤੁਸੀਂ ਅ, ਗੱਲ ਕਰ ਰਹੇ ਸੀ ਆਪਾਂ, ਪਹਿਲੀ ਵਿਸਾਖੀ ਅਸੀਂ ਮਨਾਈ ਉੱਨੀ ਸੌ ਛਿਆਸੀ ਪਾਰਲੀਮੈਂਟ ਤੇ।
ਪਹਿਲੀ ਵਿਸਾਖੀ।
ਪਹਿਲੀ ਵਿਸਾਖੀ ਮਨਾਈ, ਰਿਸੈਪਸ਼ਨ ਸੀਗੀ।
ਹੂੰ
ਉਹ ਤੋਂ ਬਾਅਦ ਜੋ ਮੱਲੀ ਉਹਨਾਂ ਨੇ ਕੀਤੀ, ਉਹਨਾਂ ਨੇ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪਾਰਲੀਮੈਂਟ ਪਾਰਲੀਮੈਂਟ।
ਪਾਰਲੀਮੈਂਟ ਦੇ ਵਿੱਚ।
ਪਰ ਅਸੀਂ ਛਿਆਸੀ ਸਿਰਫ ਰਿਸੈਪਸ਼ਨ ਕੀਤੀ ਸੀਗੀ, ਕਿਉਂਕਿ ਇੱਥੇ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਸੀ ਵੈਨਕੂਵਰ ਸਾਊਥ ਦੇ, ਜੌਨ ਫਰੇਜ਼ਰ, ਉਹ ਸਪੀਕਰ ਸੀ ਉਸ ਵੇਲੇ ਤੇ।
ਓਕੇ।
ਉਹ ਸਕਾਟਿਸ਼ ਇਵੈਂਟ ਹੋ ਰਿਹਾ ਸੀ। ਮੈਂ ਕਿਹਾ ਐਸਾ ਜਿਹਾ ਸਿੱਖਾਂ ਦਾ ਵੀ ਹੋਣਾ ਚਾਹੀਦਾ ਵਿਸਾਖੀ। ਸੋ ਛਿਆਸੀ ਕੀਤੀ ਪਹਿਲੀ ਵਾਰੀ ਵਿਸਾਖੀ। ਉਸ ਵੇਲੇ ਆਪਣਾ ਕੋਈ ਮੈਂਬਰ ਨਹੀਂ ਸੀ ਪਾਰਲੀਮੈਂਟ ਦਾ।
ਕੋਈ ਮੈਂਬਰ ਨਹੀਂ ਸੀ, ਇਕੱਲੇ ਤੁਸੀਂ ਸੀ ਉਹਦੇ 'ਚ।
ਹਾਂਜੀ, ਜੀ। ਫਿਰ ਉਹ ਤੋਂ ਬਾਅਦ ਇਕਾਨਵੇਂ ਦੇ ਵਿੱਚ ਦਸਤਾਰ ਦੀ ਗੱਲ ਆਈ ਆਰਸੀਐਮਪੀ 'ਚ।
ਓਕੇ।
ਉਸ ਵੇਲੇ ਬੜੀ ਆਪੋਜੀਸ਼ਨ ਹੋਈ।
ਹੂੰ
ਅਲਬਰਟਾ ਦੇ ਵਿੱਚ ਦੋ ਸਿਸਟਰ ਸੀਗੀਆਂ, ਲੇਡੀ ਸੀ, ਉਹਨਾਂ ਨੇ ਪਿੰਨ ਪੁੰਨ ਬਣਾਏ, ਨੋ ਟਰਬਨ, ਕਿ ਅਸੀਂ ਟ੍ਰੈਡੀਸ਼ਨ ਰੱਖਣਾ ਚਾਹੁੰਦੇ ਹਾਂ canada 'ਚ।
ਓਕੇ।
ਫਿਰ ਅਸੀਂ ਪੁੱਛਦੇ ਸੀ, ਟ੍ਰੈਡੀਸ਼ਨ ਦਾ ਜਿਹੜਾ ਹੈਗਾ ਉਹ ਤਾਂ ਜਿਹੜੇ ਇੰਡੀਜੀਨਸ ਲੋਕ ਨੇ ਇੱਥੇ ਦੇ, ਫਸਟ ਨੇਸ਼ਨਸ ਪੀਪਲ, ਉਹਨਾਂ ਦਾ ਵਾ।
ਉਹਨਾਂ ਦਾ, ਹਾਂ,
ਤੁਹਾਡਾ ਟ੍ਰੈਡੀਸ਼ਨ ਕਿੱਥੋਂ ਬਣ ਗਿਆ? ਤੁਸੀਂ ਉਹਨਾਂ ਵਾਂਗੂ ਗੁੱਤਾਂ ਕਰਨ ਲੱਗੇ ਹੋ ਕਿ ਨਹੀਂ? ਉਹ ਜਿੱਦਾਂ ਇਨ- ਆਪਣੇ ਫਸਟ ਨੇਸ਼ਨਸ ਇੱਥੇ ਕਰਦੇ ਨੇ, ਉਹ ਉਹ ਰੱਖਦੇ ਨੇ।
ਬਿਲਕੁਲ ਗੁੱਤਾ ਕਰਦੇ ਆ। ਹੂੰ
ਜਦੋਂ ਦਸਤਾਰ ਅਲਾਉ ਕੀਤੀ ਆਰਸੀਐਮਪੀ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ, ਉਸ ਵੇਲੇ ਫਿਰ ਇੰਡੀਜੀਨਸ ਬੰਦੇ ਆ ਜਿਹੜੇ canada ਦੇ, ਉਹਨਾਂ ਨੂੰ ਵੀ ਉਸ ਵੇਲੇ ਕਹਿਤਾ ਕਿ ਤੁਸੀਂ ਵੀ ਜੇ ਆਰਸੀਐਮਪੀ ਆਫੀਸਰ ਬਣਨਾ ਹੈ, ਤੁਸੀਂ ਆਪਣੇ ਵਾਲ ਰੱਖ ਸਕਦੇ ਹੋ, ਗੁੱਤਾਂ ਰੱਖ ਸਕਦੇ ਹੋ।
ਹੂੰ
ਸੋ ਇਹ ਉਹਨਾਂ ਦਾ ਵੀ ਨਾਲ ਹੋਇਆ ਸੀ।
ਓਕੇ
ਯਸ, ਆਪਾਂ ਨੂੰ ਲੱਗਦਾ ਸਿਰਫ ਦਸਤਾਰ ਦਾ ਸੀ। ਉਹ ਜਿਹੜੇ ਬੰਦੇ ਇੱਥੇ ਪਹਿਲਾਂ ਦੇ ਰਹਿੰਦੇ ਨੇ, ਉਹਨਾਂ ਨੂੰ ਵੀ ਹੱਕ ਨਹੀਂ ਸੀ ਕਿ ਆਪਣੇ ਟ੍ਰੈਡੀਸ਼ਨਸ। ਫਿਰ ਉਹ ਤੋਂ ਬਾਅਦ ਇਕਾਨਵੇਂ ਚ ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ ਆਪਣੇ ਬ੍ਰਾਇਨ ਮਲਰੋਨੀ।
okay, Brian Mulroney.
Interesting, it's not a ਕੁਛ ਲੈ ਲਓ ਭਾਵੇਂ, whether it's liberal or progressive conservative.
Yeah, it doesn't matter. ਹਾਂ ਹਾਂ
ਇੱਕ ਮੈਂਬਰ ਸੀ ਮੇਰੇ ਨਿਊ ਉੱਥੋਂ ਨਿਊ ਬ੍ਰੰਜ਼ਵਿਕ ਤੋਂ ਸੀਗਾ, ਬੌਬ ਕੋਰਬਟ, ਉਹ ਉਹ ਗੁਜ਼ਰ ਗਏ ਆ।
ਜੀ, ਓਕੇ।
ਉਹ ਮੇਰੇ ਕੋਲ ਆਇਆ, ਕਹਿੰਦਾ, ਭੁਪਿੰਦਰ, ਅੱਜ ਵੋਟ ਹੋਣੀ ਹੈ ਪਾਰਲੀਮੈਂਟ ਸਾਡੀ ਉੱਥੇ ਔਨ ਦ ਦਸਤਾਰ ਤੇ, what do you think ਕਿ ਤੂੰ ਦਸਤਾਰ ਨਹੀਂ ਬੰਨ੍ਹਦਾ?
ਹੂੰ
ਮੈਂ ਕਿਹਾ, but every Sikh is required ਕਿ ਤੁਸੀਂ ਦਸਤਾਰ ਪੱਗ ਬੰਨੋ। ਕਹਿੰਦਾ, "Yes, I'll vote for it."
ਹੂੰ ਹੂੰ
ਉਹ ਵੋਟ ਹੋਈ ਪਾਰਲੀਮੈਂਟ, ਉਹ ਪਾਸ ਹੋਇਆ। ਆਰਸੀਐਮਪੀ ਜਿਹੜਾ ਕਮਿਸ਼ਨਰ ਸੀ ਇੰਗਸਟਰ ਉਸ ਵੇਲੇ, ਬਲਤੇਜ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਉਹਨਾਂ ਨੇ ਬਹੁਤ ਉਸ ਵੇਲੇ ਹਿੰਮਤ ਕੀਤੀ, ਲੜਾਈ ਕੀਤੀ ਕਿ ਸਾਨੂੰ ਦਸਤਾਰ ਬੰਨ੍ਹਣੀ ਚਾਹੀਦੀ ਹੈ, ਕਿਉਂਕਿ ਉਹ ਇਹ ਪੁੱਛਦੇ ਸੀ ਜੇ ਆਰਸੀਐਮਪੀ ਆਫੀਸਰ ਨੇ ਟਿਕਟ ਦੇਣਾ, ਇੰਗਲਿਸ਼ ਅੱਛੀ ਬੋਲ ਰਹੇ ਨੇ।
ਜੀ। ਆ ਆ ਸਾਹਮਣੇ ਦਸਤਾਰ ਦੀ ਜਿਹੜੀ ਤਸਵੀਰ ਹੈ ਸਰਦਾਰ ਬਲਤੇਜ ਸਿੰਘ ਢਿੱਲੋਂ ਦੀ, ਬਾ ਕਮਾਲ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਕਮਾਲ ਹੈ। ਸੋ ਉਸ ਉਸ ਤੋਂ ਬਾਅਦ ਫਿਰ ਅਸੀਂ ਤਿਰਾਨਵੇਂ ਵਿੱਚ ਆਏ, ਆਪਣੇ ਗੁਰਬਖਸ਼ ਸਿੰਘ ਮੱਲੀ ਬ੍ਰੈਮਲੀ ਗੋਰ ਮਾਲਟਨ ਤੋਂ ਮੈਂਬਰ ਬਣੇ।
ਜੀ। ਆ ਮੋਟਰਸਾਈਕਲ ਵਾਲੇ ਸਰਦਾਰ ਅਵਤਾਰ ਸਿੰਘ ਢਿੱਲੋਂ ਦੇ ਲਾਗੇ ਨੇ ਜਿਹੜੇ, ਇਹ ਤਿਰਾਨਵੇਂ ਦੇ ਵਿੱਚ ਆਏ ਪਹਿਲੀ ਵਾਰੀ ਦਸਤਾਰ ਲੈ ਕੇ।
ਓਕੇ। ਗੁਰ ਗੁਰਬਖਸ਼ ਸਿੰਘ ਮੱਲੀ ਪਹਿਲੀ ਵਾਰੀ ਦਸਤਾਰ ਦੇ ਵਿੱਚ ਪਾਰਲੀਮੈਂਟ ਚ ਮੈਂਬਰ ਬਣੇ ਸੀਗੇ, ਗੁਰਬਖਸ਼ ਸਿੰਘ ਮੱਲੀ, ਤਿਰਾਨਵੇਂ ਦੀ ਇਲੈਕਸ਼ਨ ਵੇਲੇ।
ਓਕੇ।
ਹਾਂਜੀ ਹਾਂਜੀ
ਉਹਦੇ ਨਾਲ ਤਸਵੀਰ ਹੈ ਸਰਦਾਰ ਮਰਵਾਹਾ ਦੀ। ਇਹ ਸੈਨੇਟਰ ਕਦੋਂ ਰਹੇ, ਕਿਹੜੇ ਸੰਨ ਚ ਰਹੇ?
ਹਾਂ ਹਾਂ ਇਹ there was about, I don't think that's uh, ਟੋਰਾਂਟੋ ਤੋਂ ਸੀ ਮਰਵਾਹਾ, ਉਸ ਵੇਲੇ ਆਏ ਸੀਗੇ।
ਹਾਂਜੀ,
ਫਿਰ ਗੁਰਬਖਸ਼ ਸਿੰਘ ਮੱਲੀ ਉਹਨਾਂ ਦੇ ਨਾਲ ਆਏ ਸੀ, ਆਪਣੇ ਹਰਬ ਧਾਲੀਵਾਲ।
ਓਕੇ,
ਉਹ ਆਪਣੇ ਦੋ ਪਹਿਲੇ ਪੰਜਾਬੀ ਇਲੈਕਟ ਹੋਏ ਸੀ ਪਾਰਲੀਮੈਂਟ ਦੇ ਵਿੱਚ।
ਹੂੰ ਹੂੰ
ਸੋ ਉਸ ਤੋਂ ਬਾਅਦ ਤਰਾਨਵੇਂ ਤੋਂ ਬਾਅਦ ਫਿਰ then people recognise ਕਿ ਬਈ you know turban ਹੋਏ ਨਾ ਹੋਏ, but is what's in your head also is important. So ਇਸ ਕਰਕੇ ਪਾਰਲੀਮੈਂਟ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਸ ਵੇਲੇ ਗੁਰਬਖਸ਼ ਸਿੰਘ ਮੱਲੀ ਹੋਣੀ ਆਏ। ਉਸ ਵੇਲੇ ਇਹ ਵੀ ਸੀਗਾ, ਕਈ ਵਾਰੀ ਪੁੱਛਦੇ ਸੀ ਕਿ will he be allowed? Media ਉਸ ਵੇਲੇ ਸਟੋਰੀਜ਼ ਆਈਆਂ ਕਿ ਦਸਤਾਰ ਦੇ ਨਹੀਂ ਸੀ ਹੁੰਦਾ, ਹਾਂ,
ਯਾ ਸਾਡਾ ਆਪਣਾ ਮੀਡੀਆ ਤਾਂ ਹੁੰਦਾ ਹੀ ਨਹੀਂ ਸੀ ਇਸ ਵੇਲੇ। ਉਹਨਾਂ ਇੰਨਾ ਇੰਨਾ ਵੱਡਾ ਮੀਡੀਆ ਨਹੀਂ ਸੀ ਜਿਵੇਂ ਸਾਡੇ ਟੈਲੀਵਿਜ਼ਨ ਦੁਨੀਆ ਭਰ ਦੇ ਵਿੱਚ ਚੱਲ ਰਹੇ ਨੇ।
ਯਾ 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 ਐਗਜ਼ੈਕਟਲੀ।
ਸਾਡਾ ਮੀਡੀਆ ਹੁੰਦਾ ਤਾਂ ਅਸੀਂ ਤਾਂ ਬੜੇ ਮਾਣ ਦੇ ਨਾਲ ਉੱਥੇ ਜਾ ਕੇ ਬਹਿੰਦੇ। ਹਾਂਜੀ,
ਸੋ ਫਿਰ ਉਹਨਾਂ ਨੇ ਪੁੱਛਿਆ ਕਿ ਇੱਕ ਪ੍ਰੀਸਟ ਆਇਆ ਸੀ ਉਹਨਾਂ ਤੋਂ ਪਹਿਲਾਂ ਮੈਂਬਰ ਆਫ ਪਾਰਲੀਮੈਂਟ, ਉਹ ਕਾਲਰ ਪਾਉਣ ਲੱਗਿਆ ਸੀ। ਉਹ ਤੇ ਵੀ ਡਿਸਕਸ਼ਨ ਹੋਈ ਸੀ, can he wear the collar, ਕਿ ਉਹਨੂੰ ਉਹ ਟਾਈ ਪਾਉਣੀ ਚਾਹੀਦੀ ਹੈ।
ਓਕੇ,
ਸੋ ਜਦੋਂ ਮੱਲੀ ਹੋਣੀ ਆਏ, ਫਿਰ ਮੀਡੀਆ ਡਿਸਕਸ਼ਨ ਹੋਈ ਸੀਗੀ ਉਸ ਤਰ੍ਹਾਂ ਵੀ ਕਿ can he wear a turban, ਕਿਉਂਕਿ ਪਾਰਲੀਮੈਂਟ ਦੇ ਵਿੱਚ ਜਦੋਂ ਮੈਂਬਰ ਬੈਠਦੇ ਨੇ, ਉਹਨਾਂ ਉਹ ਕੈਪ ਕੂਪ ਜਾਂ ਟੋਪੀ ਟੋਪੀ ਕੁਝ ਨਹੀਂ ਪਾ ਸਕਦੇ।
ਅੱਛਾ, ਕੁਝ ਨਹੀਂ ਬਸ।
ਨਹੀਂ। So this was also discussion ਉਸ ਵੇਲੇ ਤਰਾਨਵੇਂ ਦੇ ਵਿੱਚ, can he wear a turban, ਪੱਗ ਬੰਨ੍ਹ ਸਕਦੇ ਨੇ ਪਾਰਲੀਮੈਂਟ?
ਹੂੰ
Oh, of course it was allowed, ਕਿਉਂਕਿ this is a religious symbol.
Religious way the simple ਹੈ।
Yeah, so ਇਹ ਵੀ ਉਸ ਟਾਈਮ ਤੇ, ਹੁਣ ਤਾਂ ਆਪਾਂ ਸੋਚਦੇ ਹਾਂ ਇਹ ਕੌਣ ਪੁੱਛ ਸਕਦਾ ਕਿ ਉਦੋਂ ਕਿ ਤੁਸੀਂ ਪੱਗ ਬੰਨ੍ਹਦੇ ਹੋ parliament, but this was the case ਉਸ ਵੇਲੇ। So it didn't matter much ਕਿਉਂਕਿ it was allowed. ਉਹ ਤੋਂ ਬਾਅਦ ਫਿਰ ਆਪਣੇ ਮੈਂਬਰ ਆਫ ਪਾਰਲੀਮੈਂਟ ਬੜੇ ਦਸਤਾਰ ਦੇ ਨਾਲ, ਤੇ ਹੁਣ ਆਪਣੇ ਬਲਤੇਜ ਸਿੰਘ ਢਿੱਲੋਂ ਨੀ ਸੈਨੇਟਰ ਨੇ, you know and he's a now the only turban senator, but he's doing a good job ਕਿਉਂਕਿ ਜਿੱਥੇ ਜਿੱਥੇ
ਹਾਂਜੀ, ਇਸ ਵੇਲੇ ਟਰਬਨਡ ਸੈਨੇਟਰ ਪਾਰਲੀਮੈਂਟ ਦੇ ਵਿੱਚ ਉਹੀ ਨੇ ਮੇਰੇ ਖਿਆਲ, ਤੇ ਪਹਿਲਾਂ ਮਰਵਾਹਾ ਜੀ ਰਹੇ ਨੇ।
ਯਾ ਹਾਂਜੀ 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 ਉਹ ਟੋਰਾਂਟੋ ਤੋਂ ਸੀਗੇ। He was with one of the banks, ਉਹਨਾਂ ਨੂੰ ਬਣਾਇਆ ਸੀਗਾ ਸੈਨੇਟਰ। ਇਹਨਾਂ ਤੋਂ ਪਹਿਲਾਂ ਹੀ ਗਏ ਉਹ, ਚਾਰ ਪੰਜ ਸਾਲ ਪਹਿਲਾਂ ਰਿਟਾਇਰ ਹੋਏ। I don't know the exact dates.
ਹੂੰ
So these were the achievements ਜਿਹੜੇ ਪਹਿਲੇ ਆਪਣੇ ਬੰਦੇ ਗਏ ਪਾਰਲੀਮੈਂਟ ਦੇ ਵਿੱਚ ਦਸਤਾਰ ਬੰਨ੍ਹ ਕੇ। ਤੇ ਉਹ ਤੋਂ ਬਾਅਦ ਤਾਂ ਫਿਰ ਆਫ ਕੋਰਸ ਆਪਣੇ ਡਿਫੈਂਸ ਮਿਨਿਸਟਰ ਹਰਜੀਤ ਸਿੰਘ ਸੱਜਣ ਇੱਥੋਂ ਵੈਨਕੂਵਰ ਤੋਂ।
ਹਰਜੀਤ ਸਿੰਘ ਸੱਜਣ, ਬਿਲਕੁਲ।
ਐਂਡ ਇਮੇਜਿਨ ਕਿ ਜਿਹੜਾ ਆਪਣਾ ਟ੍ਰੈਡੀਸ਼ਨ ਹੈ, martial arts, military tradition, seven countries ਲੈ ਲਓ, ਬ- ਜਿਹੜੀ G seven big countries, United States, France, Britain, Spain, Italy and Canada, ਉਹ ਮੀਟਿੰਗ ਤੇ ਜੋ ਡਿਫੈਂਸ ਮਿਨਿਸਟਰ ਮਿਲਦੇ ਨੇ, here's a guy from Canada ਦਸਤਾਰ ਬੰਨ੍ਹ ਕੇ, and there was, I mean, what Justin Trudeau did was excellent appointment ਉਸ ਵੇਲੇ।
ਹੂੰ ਯਾ ਯਾ ਵਿਦ ਦਾ ਦਸਤਾਰ। ਹੂੰ
ਉਸ ਇਲੈਕਸ਼ਨ ਵੇਲੇ ਆਟਵਾ ਤੋਂ ਜਿਹੜਾ former chief of defence staff C Canada the, Leslie Clark, ਉਹ ਵੀ ਜਿੱਤਿਆ ਸੀਗਾ।
ਅੱਛਾ,
ਸਾਰੇ ਕਹਿੰਦੇ ਸੀ Leslie Clark, he was the chief of defence of Canada staff, ਇਹ ਮੈਂਬਰ ਆਫ ਪਾਰਲੀਮੈਂਟ ਬਣਿਆ, ਇਹ ਬਣੇਗਾ ਡਿਫੈਂਸ ਮਿਨਿਸਟਰ। ਬਟ ਟਰੂਡੋ ਨੇ, ਜਸਟਿਨ ਟਰੂਡੋ ਨੇ ਉਹਨੂੰ ਹਰਜੀਤ ਸਿੰਘ ਸੱਜਣ ਨੂੰ ਬਣਾਇਆ, and that sort of tied the the what you call ਆਪਣਾ tradition of the military army serving the country. Harjeet Singh Sajjan ਉਹਨਾਂ ਦੇ ਜੋ G seven meeting ਤੇ ਜਾਂਦੇ ਆ, ਡਿਫੈਂਸ ਮਿਨਿਸਟਰ ਸੱਤ, and here's a Sardar from Canada, was a great achievement.
ਪਰ ਉਸ ਸਰਦਾਰ ਦੀ ਦਸਤਾਰ ਨੂੰ ਦੇਖ ਕੇ
ਹੂੰ
ਪੰਜਾਬ ਦਾ ਮੁੱਖ ਮੰਤਰੀ ਸਰਦਾਰ ਰਾਜੇ ਮਹਾਰਾਜਿਆਂ ਦੇ ਪੁੱਤਰਾਂ ਦਾ ਪੁੱਤਰ, ਉਹਨੂੰ ਬੜਾ ਦੁੱਖ ਹੋਇਆ।
ਯਾ ਹੂੰ
ਪੰਜਾਬ ਜਦੋਂ ਗਿਆ, ਉਹਨੂੰ ਬਹੁਤ ਦੁੱਖ ਹੋਇਆ ਕਿ ਆਹ ਬੰਦਾ ਜਿਹੜਾ ਸੈਪਰੇਟਿਜ਼ਮ ਦੀ ਗੱਲਬਾਤ ਕਰਦਾ ਹੈ, ਇਹ ਤੁਸੀਂ ਕਿਵੇਂ ਮੁੱਖ ਡਿਫੈਂਸ ਮਿਨਿਸਟਰ ਬਣਾਤਾ?
ਹੂੰ ਹੂੰ ਹਾਂ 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 ਯਾ ਹਾਂਜੀ, ਉਸ ਵੇਲੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਵਾਸ਼ਿੰਗਟਨ ਕਿਹਾ ਸੀ ਕਿਸੇ ਪ੍ਰੈਸ ਕਾਨਫਰੰਸ, ਉਹਨੂੰ ਕਿਸੇ ਨੇ ਕੁਐਸਚਨ ਪੁੱਛਿਆ ਕਿ you have this Indian origin ministers in your cabinet.
ਅਸੀਂ ਤਾਂ ਇਹਦੇ ਨਾਲ ਗੱਲ ਨਹੀਂ ਕਰਨੀ। ਹੂੰ ਹੂੰ
Justin Trudeau ਨੇ ਕਿਹਾ, "In Canada I have more Punjabis in my cabinet than in India." ਉਹਨਾਂ ਨੂੰ ਬੜਾ ਦੁੱਖ ਹੋਇਆ ਸੀ ਉਦੋਂ, but it's true.
ਪਰ ਉਸੇ ਗੱਲ ਦੇ ਦੁੱਖ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸੇ ਮਾੜੇ ਜੇ ਐਡਾ ਕੁ ਮੁਲਕ ਸੀ, ਉਹਦੇ ਪ੍ਰਧਾਨ ਮੰਤਰੀ ਨੂੰ ਏਅਰਪੋਰਟ ਤੇ ਲੈਣ ਗਿਆ, ਪਰੰਤੂ ਜਸਟਨ ਟਰੂਡੋ ਨੂੰ ਏਅਰਪੋਰਟ ਤੇ ਲੈਣ ਨਹੀਂ ਸੀ ਗਿਆ ਜਦੋਂ ਜਹਾਜ਼ ਉਤਰਿਆ ਸੀ।
ਹੂੰ Yeah, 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 yes, yeah.
ਇਸੇ ਤਰ੍ਹਾਂ ਹੀ ਪੰਜਾਬ ਦਾ ਮੁੱਖ ਮੰਤਰੀ ਕਿੱਡੀ ਕੁ ਵੱਡੀ ਸ਼ੈ ਹੈ ਉਹ, ਸਾਰੀ ਦੁਨੀਆ ਨੂੰ ਪਤਾ ਹੈ।
Hmm. Hmm, hmm. Yeah, that's true. ਹਾਂਜੀ,
ਤੇ ਉਸ ਮੁੱਖ ਮੰਤਰੀ ਨੇ ਸਰਦਾਰ ਹਰਜੀਤ ਸਿੰਘ ਸੱਜਣ ਦਾ ਸਵਾਗਤ ਨਹੀਂ ਸੀ ਕੀਤਾ। ਉਹ ਕਹਿੰਦਾ ਮੈਂ ਇਹਦੇ ਨਾਲ ਗੱਲ ਹੀ ਨਹੀਂ ਕਰਨੀ, ਤਾਂ separatist ਹੈ।
that's right. Yeah, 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 yeah. ਉਸ ਤੋਂ ਇਲਾਵਾ ਫਿਰ ਆਪਣੇ ਹੁਣ ਜਿਸ ਤਰ੍ਹਾਂ ਚੰਡੀਗੜ੍ਹ ਕਾਉਂਸਲ ਜਨਰਲ ਦਾ ਆਫਿਸ ਖੋਲ੍ਹਿਆ, ਕਿਉਂਕਿ ਆਪਣੇ ਬੰਦੇ ਮੋਸਟਲੀ ਉਦੋਂ ਇਮੀਗ੍ਰੇਸ਼ਨ ਪੰਜਾਬ ਤੋਂ ਸੀ, ਸੱਤਰ ਅੱਸੀ ਪਰਸੈਂਟ ਇਮੀਗ੍ਰੈਂਟਸ ਉਸ ਵੇਲੇ ਪੰਜਾਬ ਤੋਂ ਆਉਂਦੇ ਸੀ canada, ਤੇ ਉਹਨਾਂ ਨੂੰ ਜਦੋਂ ਵੀਜ਼ਾ ਲੈਣ ਜਾਂਦੇ ਸੀ ਦਿੱਲੀ, ਉੱਥੇ ਵਾਸ਼ਿੰਗ ਫੈਸਿਲਿਟੀ, ਵਾਸ਼ਰੂਮ ਫੈਸਿਲਿਟੀਜ਼ ਨਹੀਂ ਸੀਗੀਆਂ, ਪਾਣੀ ਪੂਣੀ ਸਭ ਕੁਝ, ਰਾਤ ਰਹਿਣਾ ਪੈਂਦਾ ਸੀਗਾ, ਵੀਜ਼ਾ ਮਿਲਿਆ ਕਿ ਨਹੀਂ ਮਿਲਿਆ।
ਜੀ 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 ਹਾਂ ਬਿਲਕੁਲ,
ਫਿਰ ਆਪਣੇ ਦੋ ਜਿਹੜੇ ਪਹਿਲੇ ਮੈਂਬਰ ਗਏ ਉੱਥੇ, ਆਪਣਾ ਹਰਬੰਸ ਹਰ ਹਰਬ ਧਾਲੀਵਾਲ ਜਿਹੜੇ ਮਿਨਿਸਟਰ ਬਣੇ ਤੇ ਆਪਣੇ ਗੁਰਬਖਸ਼ ਸਿੰਘ ਮੱਲ੍ਹੀ, ਅਸੀਂ ਤਾਂ ਬਿਹਾਈਂਡ ਦਾ ਸੀਨ ਸੀਗੇ।
ਹਰਬ ਧਾਲੀਵਾਲ, ਹਾਂਜੀ।
ਇਹਨਾਂ ਨੇ ਜ਼ੋਰ ਪਾਇਆ ਕਿ ਉੱਥੇ ਕਾਉਂਸਲ ਜਨਰਲ ਦਾ ਆਫਿਸ ਖੋਲ੍ਹਣਾ ਚਾਹੀਦਾ ਚੰਡੀਗੜ੍ਹ, ਕਿਉਂਕਿ ਆਪਣੇ ਦੋ ਮੈਂਬਰ ਸੀਗੇ ਉੱਥੇ ਪਾਰਲੀਮੈਂਟ ਦੇ ਵਿੱਚ। ਇਸ ਕਾਰਨ ਦੇ, ਕਿਉਂਕਿ ਜਾਣਦੇ ਸੀ ਫੋਰਨ ਮਿਨਿਸਟਰ ਦੂਸਰਿਆਂ ਨੂੰ, ਇਹਨਾਂ ਨੇ ਜ਼ੋਰ ਪਾਇਆ, ਤਾਂ ਹੀ ਫਿਰ ਉੱਥੇ ਕਾਉਂਸਲ ਜਨਰਲ ਦਾ ਆਫਿਸ ਖੋਲ੍ਹਿਆ।
ਹੂੰ ਸੋ ਇਹਦੇ 'ਚ ਮੈਨੂੰ ਯਾਦ ਹੈ ਜਦੋਂ ਗੁਰਬਖਸ਼ ਸਿੰਘ ਮੱਲ੍ਹੀ ਤੇ ਹਰਬ ਧਾਲੀਵਾਲ ਜੀ ਪਹਿਲੀ ਵਾਰੀ ਮੈਂਬਰ ਪਾਰਲੀਮੈਂਟ ਬਣ ਕੇ ਪੰਜਾਬੀ ਮੂਲ ਦੇ, ਉਹ ਵੀ ਸਿੱਖਾਂ ਦੇ ਪਰਿਵਾਰਾਂ ਦੇ ਵਿੱਚੋਂ ਗਏ ਨੇ, ਉੱਥੇ ਫਿਰ ਥੋੜ੍ਹਾ ਬਹੁਤ ਡਿਸਕ੍ਰਿਮੀਨੇਸ਼ਨ ਵਾਲਾ ਮਾਹੌਲ ਤਾਂ ਤੁਹਾਨੂੰ ਨਜ਼ਰ ਆਇਆ ਹੋਣਾ, ਤੁਸੀਂ ਤਾਂ ਵਿੱਚ ਦੇਖਦੇ ਰਹੇ ਹੋ।
ਹੂੰ ਹੂੰ
ਥੋੜ੍ਹਾ ਬਹੁਤ ਲੋਕਾਂ ਵੱਲੋਂ, ਉੱਥੇ ਦੇ ਜਿਹੜੇ ਗੋਰੇ ਮੂਲ ਦੇ ਲੋਕ ਸੀ, ਉਹਨਾਂ ਵੱਲੋਂ ਥੋੜ੍ਹਾ ਬਹੁਤ ਇਹ ਗੱਲ ਨੋਟ ਕੀਤੀ ਗਈ?
It wasn't discrimination, ਪਰ there was curiosity.
Curiosity, yeah, I could say.
Ottawa ਦਾ ਜਿਹੜਾ Ottawa ਦਾ ਜਿਹੜਾ ਸੀਗਾ ਨਿਊਜ਼ਪੇਪਰ, ਹੁਣ ਵੀ ਹੈ Ottawa Citizen, English newspaper, largest in Ottawa, ਉਹਦਾ ਜਰਨਲਿਸਟ ਆਇਆ ਸੀ ਇੰਟਰਵਿਊ ਕਰਨ ਹਰਬ ਨੂੰ ਤੇ ਗੁਰਬਖਸ਼ ਸਿੰਘ ਮੱਲ੍ਹੀ ਉਹਨਾਂ ਨੂੰ।
ਹੂੰ ਮੱਲੀ।
ਉਹਦਾ ਕੁਐਸਚਨ ਸੀ ਕਿ how come sorry south Asian community ਚੋਂ ਸਿਰਫ ਸਿੱਖ ਆਏ ਨੇ ਦੋ ਪਹਿਲੇ ਮੈਂਬਰ ਆਫ ਪਾਰਲੀਮੈਂਟ? ਸੋ ਉੱਥੇ ਫਿਰ ਅਸੀਂ ਉਹਨੂੰ ਦੱਸਿਆ ਕਿ ਬਈ ਜਿਹੜੀ ਸਾਡੀ ਕੌਮ ਹੈ, ਉਹ ਸਿਖਾਇਆ ਗਿਆ ਹੈ ਕਿ ਫਾਈਟ ਫॉर ਦੀ ਅੰਡਰਡੌਗ, ਸਮਾਜ ਸੁਧਾਰ ਕਰੋ, protect the others, fight for them.
ਹੂੰ
So it's not only for us, but we have to fight for the rest of the community. ਉਹ ਬੜਾ ਹੈਰਾਨ ਹੋਇਆ, ਕਹਿੰਦਾ, "This is interesting ਕਿ ਜਿਹੜੀ ਆਪਣੀ ਕਮਿਊਨਿਟੀ ਹੈ, ਦੇ ਗੋ ਅਹੈਡ."
ਹੂੰ
canada ਵੀ ਜੋ ਡਿਸਕ੍ਰਿਮੀਨੇਸ਼ਨ ਸੀ, ਆਪਣੇ ਲੋਕਾਂ ਨੇ ਪਹਿਲਾਂ ਇੱਥੇ ਲੜਾਈ ਲੜੀ ਆ ਕੇ, ਉੱਨੀ ਸੌ ਤੋਂ ਬਾਅਦ ਜਿਹੜੇ ਆਏ ਨੇ ਟਿਲ ਉੱਨੀ ਸੌ ਸੰਤਾਲੀ, ਆਪਣੇ ਲੋਕਾਂ ਨੇ ਲੜਾਈ ਲੜੀ against discrimination. But in Parliament, once they were there, then there was curiosity.
ਹੂੰ
ਉਹ ਤੋਂ ਬਾਅਦ ਜਿਹੜੇ ਇਹਨਾਂ ਨੇ ਕੰਮ ਕੀਤੇ, ਜਦੋਂ ਕਾਉਂਸਲ ਜਨਰਲ ਆਫਿਸ ਖੋਲ੍ਹਿਆ, ਹੋਰ ਕੀਤੇ, ਫਿਰ ਇਹਦੇ ਨਾਲ ਫਿਰ ਗੁਰਮੰਤ ਗਰੇਵਾਲ ਵੀ ਆਏ ਰਿਫਾਰਮ ਰਿਫਾਰਮ ਪਾਰਟੀ 'ਚ, ਉਹਨਾਂ ਨੇ ਵੀ ਪੂਰਾ ਜ਼ੋਰ ਦਿੱਤਾ ਕਾਉਂਸਲ ਜਨਰਲ ਆਫਿਸ ਦਾ।
ਹਾਂ, ਬਾਅਦ ਦੇ ਵਿੱਚ ਹਰਬ ਧਾਲੀਵਾਲ ਨੇ।
ਸੋ ਇਹ ਜਿਹੜੀਆਂ ਅਚੀਵਮੈਂਟ ਸੀਗੀਆਂ ਜੋ ਇਹਨਾਂ ਨੇ ਕੀਤਾ ਉਸ ਵੇਲੇ, because ਉਹਨਾਂ ਦੇ ਕਮਿਊਨਿਟੀ ਦਾ ਕੰਸਰਨ ਲੈ ਕੇ, that's why they were successful.
ਤੁਸੀਂ ਇੱਕ ਸ਼ਬਦ ਵਰਤਿਆ South Asian community.
ਹੂੰ ਹੂੰ
South Asian community ਦੇ ਵਿੱਚ ਮੈਂ ਕਦੇ ਨਹੀਂ ਦੇਖਿਆ ਕਿ ਨਾਲ ਦੇ ਜਿਹੜੇ ਏਸ਼ੀਅਨ ਹੋਰ ਮੁਲਕ ਨੇ, ਉਹਨਾਂ ਨੇ ਕਦੇ ਆਪਣੇ ਨਾਲ ਲਾਇਆ ਹੋਵੇ। ਪੰਜਾਬੀ ਜਿਹੜੇ ਸਿੱਖ ਨੇ, ਉਹ ਆਪਣੇ ਆਪ ਨੂੰ south commission South Asian community ਕਿਵੇਂ ਕਹਿੰਦੇ? ਮੈਨੂੰ ਇਹ ਨਹੀਂ ਸਮਝ ਆਉਂਦੀ ਹੈ। ਇਹ ਤਾਂ ਪੰਜਾਬੀ ਸਿੱਖਾਂ ਦੀ ਕਮਿਊਨਿਟੀ ਹੈ ਔਰ ਮਾਰਸ਼ਲ ਕੌਮ ਹੈ, ਬਿਲਕੁਲ ਅਲੱਗ ਕੌਮ ਹੈ ਇਹ।
Yeah. Yes, yes, that's the one. Yeah.
ਇਹ ਬਿਲਕੁਲ ਸਾਊਥ ਏਸ਼ੀਅਨ ਦੇ ਵਿੱਚ ਮੇਰੇ ਖਿਆਲ ਨਹੀਂ ਕਾਊਂਟ ਹੋਣੀ ਚਾਹੀਦੀ।
You're right. I agree. I agree. ਉਹ ਤਾਂ ਉਹ ਕਿਉਂਕਿ ਇਹ ਬਣੀ ਹੋਈ ਹੈ ਨਾ ਐਸੋਸੀਏਸ਼ਨ ਸਾਊਥ ਏਸ਼ੀਅਨ ਸਰ, ਉਹ ਕਿਉਂਕਿ ਬੰਗਲਾਦੇਸ਼, ਸ੍ਰੀਲੰਕਾ, ਉਹ ਸਾਰੇ ਬਣਾਏ ਹੋਏ ਨੇ ਜਿਓਗ੍ਰਾਫਿਕ ਗਰੁੱਪ, ਉਹਦੇ ਕਰਕੇ ਉਹ ਵਰਡ ਯੂਜ਼ ਕਰਦੇ ਨੇ।
ਇਹ ਜਥੇਬੰਦੀਆਂ ਬਣਾ ਲਈ ਹੈ ਨਾ।
ਪਰ ਨਹੀਂ, ਆਪਣੇ ਲੋਕ ਜਿਹੜੇ ਪੰਜਾਬੀ ਕਮਿਊਨਿਟੀ ਹੈ, ਸਾਰੇ ਨੂੰ ਮੂਹਰੇ ਰਹੇ ਨੇ ਉਹ ਕੈਨੇਡੀਅਨ ਸਿੱਖਸ।
ਪੰਜਾਬੀ ਸਿੱਖ, ਕੈਨੇਡੀਅਨ ਸਿੱਖ, ਹਾਂ, ਕੈਨੇਡੀਅਨ ਸਿੱਖ, ਮੇਰਾ ਖਿਆਲ ਹੈ ਵਾਜਬ ਸ਼ਬਦ ਇਹ ਬਣਦਾ ਕੈਨੇਡੀਅਨ ਸਿੱਖ।
Yes, yeah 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 yeah
ਹੁਣ ਤੁਸੀਂ ਦੇਖੋ, First World War, Second World War ਦੇ ਵਿੱਚ ਜਿਹੜੇ ਪੰਜਾਬੀ ਸਿੱਖ ਲੜੇ ਨੇ, ਦਸਤਾਰਾਂ ਬੰਨੀਆਂ ਹੋਈਆਂ ਸੀ, ਉਹਨਾਂ ਨੂੰ ਕਦੇ ਸਾਊਥ ਏਸ਼ੀਅਨ ਨਹੀਂ ਸੀ ਕਿਹਾ।
ਹੂੰ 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 ਯਾ ਹਾਂਜੀ, ਹੁਣੀ that's a that's a geographic term, but ਹੁਣੀ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਜਦੋਂ ਸਟੈਂਪ ਲਾਂਚ ਕੀਤਾ, ਕਿਉਂਕਿ ਨਵੰਬਰ ਗਿਆਰਾਂ ਰਿਮੈਂਬਰੈਂਸ ਡੇ, ਹਰੇਕ ਸਾਲ ਉਹ ਸਟੈਂਪ ਇਸ਼ੂ ਕਰਦੇ ਟੂ ਰੈਕਗਨਾਈਜ਼।
ਆ ਜਿਹੜੀ ਹਾਂਜੀ ਓਕੇ, ਉਹ ਮੈਂ ਤਸਵੀਰ ਵੀ ਦਿਖਾਣਾ ਸਟੈਂਪ ਵਾਲੀ, ਜੇ ਮੇਰੇ ਕੋਲ ਹੋਈ ਤਾਂ ਮੈਂ ਜ਼ਰੂਰ ਦਿਖਾਵਾਂਗਾ ਉਹ ਵੀ।
ਹਾਂਜੀ ਹਾਂਜੀ ਇਹ ਹਾਂਜੀ ਇਸ ਸਾਲ ਹੁਣ ਪਹਿਲੀ ਵਾਰੀ ਆਪਣੇ ਸਿੱਖਾਂ ਦੀ ਕਰੇਜੀਅਸ, ਉੱਥੇ ਲਿਖੇ ਹੋਏ words, "courageous contribution of the Canadian Sikhs."
ਹਾਂਜੀ, Okay
ਆਪਾਂ ਨੂੰ ਕੀ ਪਤਾ ਸੀ ਕਿ ਸਿੱਖਾਂ ਨੇ ਵੀ ਕੈਨੇਡੀਅਨ ਫੌਜ ਚ ਲੜੇ ਨੇ ਉਹ। ਸੋ ਉਹਨਾਂ ਦੀ ਤਸਵੀਰ ਤੇ ਸਟੈਂਪ ਲਾਂਚ ਕੀਤਾ ਹੈ, ਜਿਹੜਾ ਤੁਸੀਂ ਕਿਸੇ ਪੋਸਟ ਆਫਿਸ ਤੇ ਜਾ ਕੇ ਲੈ ਲਓ।
ਓਕੇ,
ਮੈਂ ਕੱਲ ਲੈ ਕੇ ਆਇਆ।
ਅੱਛਾ, ਲੈ ਕੇ ਆਏ ਸੀ।
Yes, there's a stamp.
ਆਹ ਤਸਵੀਰ ਦੀ ਗੱਲ ਕਰ ਰਹੇ ਹਾਂ ਸਟੈਂਪ ਦੀ।
ਤਸਵੀਰ ਦੇ, ਹਾਂਜੀ,
ਮੈਂ ਤੁਹਾਨੂੰ ਦਿਖਾਣਾ ਸਾਡੇ ਦਰਸ਼ਕਾਂ ਨੂੰ ਕਿ ਉਹ ਜਿਹੜੀ ਤਸਵੀਰ ਹੈ, ਜਿਹੜੀ ਸਟੈਂਪ ਰਿਲੀਜ਼ ਹੋਈ ਹੈ, ਉਹ ਮੇਰਾ ਖਿਆਲ ਹੈ ਉਹਦੇ ਨਾਲ ਇਹ ਹੈ ਕਿ ਸਾਡਾ ਇਤਿਹਾਸ ਹੈ ਜਿਹੜਾ, ਉਹਨੂੰ ਇਹ ਦਰਸਾਉਂਦੀ ਹੈ ਕਿ ਕੈਨੇਡੀਅਨ ਫੌਜ ਦੇ ਵਿੱਚ ਵੀ ਸਾਡੇ ਸਰਦਾਰ ਪਹਿਲਾਂ ਰਹੇ ਨੇ।
ਯਾ ਹਮਮ ਯੈਸ
ਆ ਹੁਣ ਜਿਵੇਂ ਅਸੀਂ ਗੱਲ ਕੀਤੀ ਹੈ, ਤੁਸੀਂ ਜ਼ਿਕਰ ਕੀਤਾ ਹੈ ਕਿ ਮੋਟਰਸਾਈਕਲ ਦੇ ਉੱਤੇ ਸਰਦਾਰ ਅਵਤਾਰ ਸਿੰਘ ਢਿੱਲੋਂ ਉਹਨਾਂ ਨੇ, ਬਲਤੇਜ ਸਿੰਘ ਢਿੱਲੋਂ ਤੋਂ ਬਾਅਦ ਅਵਤਾਰ ਸਿੰਘ ਢਿੱਲੋਂ ਉਹਨਾਂ ਨੇ ਬੜਾ ਲੰਮਾ ਸਮਾਂ ਲੜਾਈ ਲੜੀ ਹੈ।
ਹਮਮ ਹਮਮ ਸਾਰਿਆਂ ਨੇ ਲੜਾਈ ਲੜੀ ਹੈ, yes, and for the rest of the people also, not only for ਸਿੱਖਾਂ ਲਈ।
Not for only for them.
ਹਾਂ ਹਾਂਜੀ ਯਾ
ਹੁਣ ਤੁਸੀਂ ਇਹੀ ਨਹੀਂ, ਇਸ ਤੋਂ ਬਾਅਦ ਜਿਹੜੀਆਂ ਅਵਤਾਰ ਸਿੰਘ ਢਿੱਲੋਂ ਦਾ ਕੇਸ ਜਿੱਤਣ ਤੋਂ ਬਾਅਦ ਮੋਟਰਸਾਈਕਲ ਵਾਸਤੇ ਹੋਰ ਸੂਬਿਆਂ ਦੇ, ਮੈਨੂੰ ਕੈਲੀਫੋਰਨੀਆ ਤੋਂ ਫੋਨ ਆਏ, ਕੈਲੀਫੋਰਨੀਆ ਵਾਲੇ ਕਹਿਣ ਲੱਗੇ ਜੀ ਉਹਦੇ ਪ੍ਰੋਸੀਡਿੰਗ ਘੱਲੋ, ਅਸੀਂ ਵੀ ਇੱਥੇ ਕਰਨਾ ਚਾਹੁੰਦੇ ਹਾਂ ਕੋਰਟ ਦੇ ਵਿੱਚ ਕਿ ਸਾਨੂੰ ਮੋਟਰਸਾਈਕਲ ਦੇ ਉੱਤੇ ਹੈਲਮਟ ਨਹੀਂ ਬਲਕਿ ਦਸਤਾਰ ਬੰਨ੍ਹ ਕੇ ਅਸੀਂ ਮੋਟਰਸਾਈਕਲ ਚਲਾਉਣ ਦੀ ਆਦਤ।
ਹੂੰ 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 Yeah. ਮੈਨੇ ਮੈਨੀਟੋਬਾ ਚ ਵੀ ਉਹਨਾਂ ਨੇ ਅਲਾਉ ਕਰਤਾ ਸੀਗਾ।
ਹਾਂਜੀ, ਕਈ ਸੂਬਿਆਂ 'ਚ ਹੋ ਗਿਆ।
ਉਹ ਕਹਿੰਦੇ ਜਦੋਂ ਹੈਲਮਟ, ਜਦੋਂ ਸਿੱਖ First World War, Second World War ਚ।
ਇਸ ਸਟੈਂਪ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਇਸ ਟਾਈਮ ਦੀ ਗੱਲ ਕਰ ਰਹੇ ਹਾਂ। ਇਹ ਲਾਂਚ ਕੀਤਾ ਹੁਣ ਇਹ ਸਾਲ ਦੋ ਹਜ਼ਾਰ ਪੱਚੀ ਚ।
ਜੀ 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 ਹਾਂਜੀ ਹਾਂਜੀ ਬਿਲਕੁਲ। ਜੀ ਜੀ
ਤੇ ਇਸ ਟਾਈਮ ਤੁਸੀਂ ਇੱਕ ਹੋਰ ਗੱਲ ਹੈ, ਇਹਦਾ ਇਤਿਹਾਸ ਜੇ ਪੜ੍ਹਨਾ ਹੈ, canada ਪੋਸਟ ਦੀ ਸਾਈਟ ਤੇ ਹੈਗਾ।
ਜੀ
canada ਪੋਸਟ ਨੇ ਇਹਦੇ ਬਾਰੇ ਲਿਖਿਆ ਸਾਰਾ ਕੁਝ ਕਿ ਸਿੱਖਾਂ ਦੀ ਕੀ ਕੰਟਰੀਬਿਊਸ਼ਨ ਹੈ।
ਵਾਹ ਜੀ,
ਸੋ ਉਹ ਉਹਦੇ ਉਹਦੇ ਬਾਰੇ ਵੀ ਲਿਖਿਆ ਉਹਨਾਂ ਦੇ, ਹਾਂਜੀ।
ਓਕੇ ਜੀ ਜੀ ਬਿਲਕੁਲ। ਤੇ ਇਹਦੇ ਵਿੱਚ ਹੁਣ ਇਹ ਥੋੜ੍ਹਾ ਜਿਹਾ ਦੱਸੋ ਕਿ ਹੁਣ ਤਾਂ ਕੋਈ ਅਜੇ ਵੀ ਤੁਸੀਂ ਤਾਂ ਹੁਣ ਪਾਰਲੀਮੈਂਟ ਦੇ ਵਿੱਚ ਬੜਾ ਲੰਮਾ, ਕਿੰਨੇ ਕਿੰਨੇ ਸਾਲ ਰਹੇ ਤੁਸੀਂ ਪਾਰਲੀਮੈਂਟ 'ਚ?
<laughs> ਉੱਨੀ ਸੌ ਛਿਹੱਤਰ ਤੋਂ ਦੋ ਹਜ਼ਾਰ ਛੇ ਤੱਕ।
ਵਾਹ, ਚਾਲੀ ਸਾਲ ਰਹੇ ਤੁਸੀਂ ਹੈਂ
thirty, forty, yeah, yeah, yeah. Well, as a research assistant, ਪਹਿਲਾਂ to behind the scene member of parliament, research assistant, and then I was uh, in the Canadian uh, Parliamentary Press Gallery.
Press ਕਰ
And then, of course, as a Canadian diplomat, but that wasn't in parliament. Yeah.
ਚਾਲੀ ਸਾਲ ਉੱਥੇ ਰਹਿਣਾ।
Yeah.
ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਦਸਤਾਰ ਸਜਾਈ ਕਦੇ ਜ਼ਿੰਦਗੀ 'ਚ ਕਦੇ ਸੀ ਸਜਾਈ ਜਦੋਂ ਪੂਰੇ ਜਵਾਨ ਸੀ?
ਪਹਿਲਾਂ ਜਦੋਂ ਕੇਨੀਆ ਸੀਗੇ, ਹਾਂਜੀ ਹਾਂਜੀ। Yeah, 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 yeah.
ਜਵਾਨ ਤਾਂ ਹੁਣ ਵੀ ਹੈਗੀ ਹੋ। ਵਾਹ ਜੀ ਵਾਹ। ਤੁਹਾਡੇ ਪਿਤਾ ਜੀ ਦਸਤਾਰ ਸਜਾਉਂਦੇ ਸੀ?
Yes, ਹਾਂਜੀ।
ਓਕੇ।
ਡਾਕਟਰ ਜੋਧ ਸਿੰਘ ਲਿੱਦਰ, ਉਹ ਡਾਕਟਰ ਸੀਗੇ, ਬ੍ਰਿਟਿਸ਼ ਆਰਮੀ ਦੇ ਨਾਲ ਉੱਨੀ ਸੌ ਸੈਂਤੀ ਚ ਕੇਨੀਆ ਗਏ ਸੀਗੇ।
ਹੂੰ ਹੂੰ ਹੂੰ
ਸੋ ਦਸਤਾਰ ਬੰਨ੍ਹਦੇ ਸੀ ਉਸ ਵੇਲੇ, ਜਾਂ ਘਰ ਪੰਜਾਬੀ ਬੋਲਦੇ ਸੀ ਅਸੀਂ।
ਅੱਛਾ, ਘਰੇ ਮਤਲਬ ਕਿ ਤੁਹਾਡੀ, ਮੈਂ ਇਹੀ ਦੇਖ ਰਿਹਾ,
ਹਾਂਜੀ, ਤਾਂ ਹੀ ਸਿੱਖੀ ਹੋਈ ਆ ਅਸੀਂ। ਇੰਡੀਆ ਇੰਡੀਆ ਰਹੇ ਨਹੀਂ, ਪਰ ਪੰਜਾਬੀ ਤਾਂ ਬੋਲਦੇ ਆ।
ਪਰ ਇੱਕ ਚੀਜ਼ ਹੈ, ਆਮ ਕਰਕੇ ਇੱਥੇ ਜਿਹੜੇ ਬੱਚੇ ਨੇ, ਨਵੇਂ ਬੱਚੇ, ਪਰਿਵਾਰਾਂ ਦੇ ਵਿੱਚ ਪੰਜਾਬੀ ਖਤਮ ਹੋ ਗਈ ਆ, ਨਹੀਂ ਬੋਲਦੇ, ਇੰਗਲਿਸ਼ ਦੇ ਵਿੱਚ ਗੱਲ ਕਰਦੇ ਆ।
ਹੂੰ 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 ਹੂੰ
ਹੁਣ ਤੁਹਾਡੀ ਪੰਜਾਬੀ ਇੰਨੀ ਸ਼ੁੱਧ ਹੈ ਕਿ ਪਾਰਲੀਮੈਂਟ 'ਚ ਰਹਿਣ ਕਰਕੇ, ਬਾਹਰਲੇ ਮੁਲਕਾਂ 'ਚ ਜੰਮੇ ਹੋਣ ਕਰਕੇ ਵੀ ਇੰਨੀ ਸ਼ੁੱਧ ਹੈ, ਇਉਂ ਲੱਗਦਾ ਤੁਸੀਂ ਪੰਜਾਬ ਦੇ ਕਿਸੇ ਅਜਨਾਲੇ ਪਿੰਡ ਦੇ ਵਿੱਚੋਂ ਆਏ ਹੋ ਤੇ ਉੱਥੋਂ ਦੀ ਤੁਹਾਡੀ ਪੂਰੀ ਪੰਜਾਬੀ ਬਿਲਕੁਲ ਬਹੁਤ ਕਲੀਅਰ ਹੈ।
Thank you. Yeah. Mm-hmm. Mm-hmm. <laughs> Thank you. Mm-hmm. Yeah.
ਬਹੁਤ ਇਸ ਗੱਲ ਦਾ ਪ੍ਰਾਊਡ ਵੀ ਹੈ, ਮਾਣ ਵੀ ਹੈ ਕਿ ਤੁਸੀਂ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਪਾਰਲੀਮੈਂਟ 'ਚ ਪ੍ਰਮੋਟ ਕੀਤਾ, ਉਹਦੇ ਨਾਲ ਨਾਲ ਦਸਤਾਰਾਂ ਵਾਲੇ ਜਿਹੜੇ ਸਾਡੇ ਉੱਥੇ ਪਹੁੰਚੇ ਨੇ ਉਹਨਾਂ ਦੀ ਤੁਸੀਂ ਹਮੇਸ਼ਾ ਗੱਲਬਾਤ ਕੀਤੀ ਤੇ ਉਹਨਾਂ ਦੀ ਪੈਰਵਾਈ ਵੀ ਕੀਤੀ, ਉਹਨਾਂ ਦੇ ਕੇਸ ਲੜਨ ਦੇ ਵਿੱਚ ਵੀ ਮਦਦ, ਕਿਉਂਕਿ ਜਦੋਂ ਬਿਊਰੋਕਰੈਟਸ ਹੁੰਦਾ ਨਾ ਬੰਦਾ, ਉਹਦੇ ਵਿੱਚ ਪਤਾ ਹੁੰਦਾ ਕਿ ਕਿੱਥੇ ਲੂਪ Holes ਨੇ, ਕਿੱਥੇ ਕਿਵੇਂ ਕਿਵੇਂ ਕਰਨਾ ਹੈ, ਤੇ ਉਹਦੇ 'ਚ ਬੜੀ ਵੱਡੀ ਮਦਦ ਮਿਲਦੀ ਹੈ।
Uh, thank you. Yeah. Yeah. Mm-hmm. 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 Yeah. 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 Mm.
ਸਾਨੂੰ ਤੁਹਾਡੇ ਤੇ ਬੜਾ ਪ੍ਰਾਊਡ ਹੈ।
Mm-hmm.
ਅਖੀਰ ਦੇ ਵਿੱਚ ਜਾਂਦੇ ਹੋਏ ਦੋ ਕੁ ਮਿੰਟ ਨੇ ਪੂਰੇ, ਦੋ ਮਿੰਟਾਂ ਯੂਥ ਦੇ ਲਈ ਕੀ ਸੁਨੇਹਾ ਹੈ? ਜਿਹੜੇ ਮਾਪੇ ਸੋਚੀ ਬੈਠੇ ਕੋਈ ਨਹੀਂ ਯਾਰ ਮੁੰਡੇ ਨੂੰ ਡਾਕਟਰ ਬਣਾ ਲਾਂਗੇ, ਮੁੰਡੇ ਨੂੰ ਆਪਾਂ ਕੋਈ ਮੁੰਡੇ ਨੂੰ ਆਪਾਂ ਇੰਜੀਨੀਅਰ ਬਣਾ ਲਾਂਗੇ, ਵਕੀਲ ਬਣਾ ਲਾਂਗੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਸੁਨੇਹਾ ਹੈ ਯੂਥ ਦੇ ਲਈ?
Mm-hmm. Mm-hmm. Mm-hmm.
ਯੂਥ ਵਾਸਤੇ ਇਹ ਹੈ ਕਿ ਲੁੱਕ ਐਟ ਕਿ ਫਿਊਚਰ canada ਦਾ ਕਿੱਦਾਂ ਹੋਣਾ ਚਾਹੀਦਾ।
ਓਕੇ।
ਉਹ ਫਿਊਚਰ ਲਈ ਆਪਾਂ ਕੀ ਕਰ ਸਕਦੇ ਹਾਂ? ਇਹ ਨਹੀਂ ਕਿ ਅਸੀਂ ਚਲੋ ਡਾਕਟਰ ਵੀ ਬਣ ਜਾਓ, ਇੰਜੀਨੀਅਰ ਵੀ ਬਣ ਜਾਓ, ਪਰ ਐਸੀ ਜਗ੍ਹਾ ਤੇ ਜਾਓ ਜਿੱਥੇ ਕਿ ਆਪਾਂ ਇਨਫਲੂਐਂਸ ਕਰ ਸਕੀਏ ਪਾਲਿਸੀਜ਼ canada ਦੇ ਫਿਊਚਰ ਲਈ।
ਓ ਓਕੇ
ਪਾਰਲੀਮੈਂਟ ਹੋਇਆ, ਇਲੈਕਸ਼ਨ ਹੋਈ, ਪ੍ਰੋਵਿੰਸ਼ੀਅਲ ਹੋਈ, ਸਕੂਲ ਬੋਰਡ ਤੇ ਹੋਏ, ਪੁਲਿਸ ਦੇ ਜਿਹੜੀ ਬੋਰਡਸ ਨੇ ਉਹਨਾਂ ਤੇ, ਵੇਅਰ ਐਵਰ you are, ਜਿੱਥੇ ਵੀ ਜਾ ਸਕਦੇ ਹੋ ਉੱਥੇ ਜਾਓ। ਸਿਰਫ ਇਹ ਨਹੀਂ ਕਿ ਪੈਸਾ ਬਣਾਉਣ ਲਈ, ਪਰ ਜਿੱਦਾਂ ਆਪਣੀ ਕਮਿਊਨਿਟੀ ਆ, ਹਮੇਸ਼ਾ ਲੜਾਈ ਲੜਦੀ ਰਹੀ ਹੈ for the rest of the community, ਉੱਥੇ ਜਾਓ ਜਿੱਥੇ ਕਿ ਆਪਾਂ ਇਨਫਲੂਐਂਸ ਕਰ ਸਕੀਏ।
okay ਜੀ
ਜਿੰਨੀ ਦੇਰ ਤੱਕ ਆਪਣਾ ਬੰਦਾ ਕੈਬਨਿਟ ਤੇ ਨਹੀਂ ਬੈਠੇਗਾ ਟੇਬਲ ਤੇ ਜਾਂ ਕਿਸੇ ਬੋਰਡ ਤੇ ਨਹੀਂ ਬੈਠੇਗਾ, ਉਹਨਾਂ ਨੂੰ ਸਮਝਾਏਗਾ, ਜਿੱਦਾਂ ਦਸਤਾਰ ਦੀ ਗੱਲ ਆਪਾਂ ਕੀਤੀ ਹੈ, ਜੇ ਉਹਨਾਂ ਨੂੰ ਨਹੀਂ ਸਮਝਾ ਸਕਦੇ ਕਿ ਕਿਉਂ ਹੈ, it's very difficult ਉਹਨਾਂ ਨੂੰ ਸਮਝਾਉਣਾ ਮੇਨ ਸਟ੍ਰੀਮ ਸੁਸਾਇਟੀ ਨੂੰ।
ਜੀ
Other one big thing is the media. ਉੱਥੇ ਵੀ ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ, ਉੱਥੇ ਵੀ ਜਾਓ। ਜਿਸ ਤਰ੍ਹਾਂ ਤੁਸੀਂ ਬਹੁਤ ਅੱਛਾ ਪ੍ਰੋਗਰਾਮ ਕਰ ਰਹੇ ਹੋ, ਲੋਕੀ ਸਮਝਦੇ ਨੇ ਕਿ ਕੀ ਹੈ ਹਿਸਟਰੀ ਇੱਥੇ ਕੰਟਰੀ ਦੀ।
ਜੀ ਬਿਲਕੁਲ
ਮੀਡੀਆ 'ਚ ਵੀ ਜਾਓ, ਉੱਥੇ ਵੀ ਸਟੋਰੀਜ਼ ਜਿਹੜੀਆਂ ਹੈਗੀਆਂ ਨੇ, they don't pay attention, ਕਿਉਂਕਿ ਇਸ ਮੀਡੀਆ, ਐਜ਼ you know, ਉਹ ਚੱਲਦਾ ਰਹਿੰਦਾ ਚੌਵੀ ਘੰਟੇ।
ਬਸ
ਉੱਥੇ ਵੀ ਅੰਦਰ ਜਾਓ, ਥੋੜ੍ਹਾ ਜਿਹਾ ਸਮਝਾਓ ਕਿ ਕੀ ਹੋ ਰਿਹਾ ਕਿਸੇ ਦੀ ਕਮਿਊਨਿਟੀ ਹੈ। So this is the role we have to play.
Absolutely ਜੀ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਮੁਸਕਰਾਉਂਦੇ ਰਹੋ, ਹੱਸਦੇ ਰਹੋ ਤੇ ਮੇਰੇ ਇਸ ਮੁਲਕ ਦੀ, ਜਿਸ ਮੁਲਕ ਦੇ ਅਸੀਂ ਵਸਿੰਦੇ ਹਾਂ, ਇਹਦੀ ਤਰੱਕੀ ਲਈ ਹਮੇਸ਼ਾ ਕੰਮ ਕਰਦੇ ਰਹੋ।
ਹਾਂਜੀ, yeah,
ਤੁਹਾਡੀ ਸਿਹਤਯਾਬੀ ਲਈ ਹਮੇਸ਼ਾ ਹੀ ਅਰਦਾਸ ਕਰਦੇ ਹਾਂ। ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
thank you, thank you, thank you.
ਰੱਬ ਰਾਖਾ ਜੀ। ਸਰਦਾਰ ਭੁਪਿੰਦਰ ਸਿੰਘ ਲਿੱਦੜ, ਰੂਹ ਖੁਸ਼ ਹੋ ਜਾਂਦੀ ਜਦੋਂ ਗੱਲਬਾਤ ਕਰੀਦੀ ਉਹਨਾਂ ਨਾਲ, ਤੇ ਆਉਣ ਵਾਲੇ ਸਮੇਂ 'ਚ ਹੋਰ ਜਿਹੜੀ ਗੱਲਬਾਤ ਇਹਨਾਂ ਨਾਲ ਕਰਾਂਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਰਸ਼ ਕੌਰ ਬੱਟੂ ਜੀ ਪ੍ਰਾਈਮ ਟਾਈਮ ਲੈ ਕੇ ਛੇ ਵਜੇ ਹਾਜ਼ਰ ਹੋਣਗੇ। ਨੌ ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ। ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ ਦਾ ਵਿਸ਼ੇਸ਼ ਧੰਨਵਾਦ, ਜਿਹਨੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਇੰਸ਼ੋਰੈਂਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ, ਇੰਸ਼ੋਰੈਂਸ ਦੇ ਬਾਦਸ਼ਾਹ ਕਰਕੇ ਜਾਣੇ ਜਾਂਦੇ ਆ ਪਰਮਿੰਦਰ ਸਿੰਘ ਥਿੰਦ, ਛੇ ਜ਼ੀਰੋ ਚਾਰ ਅੱਠ ਦੋ ਅੱਠ ਦੋ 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 ਤਿੰਨ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਮਾਲਕ ਨੇ ਚਾਹਿਆ ਤੇ ਤੁਹਾਡੇ ਦਰਸ਼ਨ ਫੇਰ ਕਰਾਂਗੇ। ਤਦ ਤੱਕ ਲਈ ਰੱਬ ਰਾਖਾ ਜੀ।